ਦੋਸਤੋ ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਆਦਮਪੁਰਾ ਤਹਿਸੀਲ ਰਾਮਪੁਰਾ ਫੂਲ ਤੇ ਜਲਾ ਨੂੰ ਬਛੰਡਾ ਪੈ ਜਾਂਦਾ ਸਾਹਮਣੇ ਤੁਸੀਂ ਦੋ ਵਿਹੜਾ ਦੇਖ ਰਹੇ ਹੋ ਐਚ ਐਫ ਇਹ ਦੋਵੇਂ ਬਕਾਊ ਆ ਦੋਵੇਂ ਚੰਗੇ ਸੀ ਮੰਦਗਾ ਤੇ ਇਹਨੇ ਪਹਿਲੇ ਸੂਏ ਸੁਣਾ ਔਰਲੀ ਨੇ ਤੇ ਦੂਜੀ ਨੇ ਦੂਜੇ ਸੂਏ ਸੁਣਾਗਾ ਤੇ ਆਮ ਫਾਰਮਰ ਆ ਕੋਈ ਵਪਾਰ ਦਾ ਕੰਮ ਨਹੀਂ ਹੈਗਾ ਜਿਵੇਂ ਘਰ ਦੀ ਲੋੜ ਵਾਸਤੇ ਪਸ਼ੂ ਰੱਖੇ ਹੁੰਦੇ ਆਗੇ ਇਦਾਂ ਹੀ ਪਾਸ਼ੂ ਰੱਖੇ ਹੋਏ ਆਗੇ ਇਹ ਵਾੜ तकरीबन ਤਿਆਰੀਆਂ ਦੇ ਵਿੱਚ ਹੀ ਆ ਗਈ 2-3 ਕੁ ਦਿਨ ਇਹ ਤੇ ਦਿਨ ਪੂਰੇ ਹੋਣ ਚ ਪਏ ਆ ਬਾਕੀ ਪਤਾ ਨਹੀਂ ਹੁੰਦਾ ਵਾ ਗਰਮੀ ਦੇ ਕਾਰਨ ਇੱਕ ਦੋ ਦਿਨਾਂ ਦਾ ਫਰਕ ਛਰਕ ਪੈ ਸਕਦਾ ਹੁੰਦਾ ਵੱਧ ਵੀ ਲੈ ਸਕਦੀ ਹੈ ਘੱਟ ਵੀ ਲੈ ਸਕਦੀ ਹੈ ਐਸ ਵਾੜ ਦੇ तकरीबन 10-11 ਕੁ ਦਿਨ ਪਏ ਆਗੇ ਹਜੇ ਤੇ ਆਰਡਰ ਬਣਾਉਣਾ ਹੁਣੇ ਵੀ ਸਟਾਰਟ ਕਰਤਾ ਬਾਕੀ ਚੰਗੀ ਆ ਸਾਫ ਸੁਥਰੀ ਆ ਚੰਗੀ ਸੰਭੀ ਬਲੀ ਹੈਗੀ ਤੇ ਇਹ ਬੈੜ ਵੀ ਚੰਗੀ ਆ ਸਾਫ ਸੁਥਰੀ ਆ ਵਧੀਆ ਚੰਗੀ ਸਭੀ ਬਲੀ ਆਗੀ ਤੇ ਦੋਵੇਂ ਬੈੜਾਂ ਹੈ ਇੱਕੋ ਸੀਮੰਦੀਆਂ ਲక్ష్ਮੀ ਡੈਰੀ ਫਾਰਮ ਵਾਲਾਂ ਦੇ ਹੰਟਰ ਬੁਲਦੀਆਂ ਬੈੜਾਂ ਹੈ ਇਹ ਬੈੜ ਵੀ ਤੇ ਦੂਜੀ ਵੀ ਤੇ ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰਾਉਨੇ ਆ ਤੇ ਸਾਰੀ ਆਪਾਂ ਡਿਟੇਲ ਲੈ ਕੇ ਦੰਨੇ ਆਗੇ ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਇਹੜੀ ਔਰਲੀ ਵੜਾ ਇਹ ਦੋ ਦਿਨਾਂ ਦਾ ਗਈ ਕਨਫਰਮ ਇਹਦੇ ਦਿਨ ਤਾਂ ਆਪਾਂ ਚੈੱਕ ਕਰ ਲੇ ਤੇ ਜਿਹੜੀ ਦੂਜੀ ਹੈਗੀ ਇਹ ਚਾਰ ਦਿਨਾਂ ਦੀ ਬਾਕੀ ਉਹਨਾਂ ਡਿਟੇਲ ਲੈ ਕੇ ਦਿੰਦੇ ਹਾਂ ਸਵੇਰ ਤੋਰ ਕੇ ਦਿਖਾਵਾਂਗੇ ਰੇਟ ਆਉ ਫੋਨ ਦੇ ਉੱਤੇ ਹੋਊਗਾ ਜੀ ਨੂੰ ਵੀ ਫੱਟ ਬੰਨ੍ਹਣੀ ਆ ਇੱਥੇ ਆ ਕੇ ਆਗੀ ਤਸੱਲੀ ਫੋਲ ਤੁਸੀਂ ਕਰ ਲਿਓ ਫੋਲ ਤਸੱਲੀ ਕਰਕੇ ਫੇਰ ਤੁਸੀਂ ਸੌਦਾ ਕਰਿਓ ਇਹ ਕਈ ਹੋਰ ਵੀਡੀਓ ਦੇ ਵਿੱਚ ਉਨੀ ਜਜਮੈਂਟ ਨਹੀਂ ਹੁੰਦੀ ਇੱਥੇ ਆ ਕੇ ਤੁਸੀਂ ਗੱਲਬਾਤ ਕਰ ਲਿਓ ਤੇ ਫੁੱਲ ਤਸੱਲੀ ਕਰਕੇ ਫਿਰ ਤੁਸੀਂ ਇਹਨਾਂ ਨੂੰ ਖਰੀਦ ਸਕਦੇ ਹੋਗੇ ਤੇ ਆਜੋ ਆਪਾਂ ਗੱਲਬਾਤ ਕਰਾਉਨੇ ਆ ਡਿਟੇਲ ਲੈਨੇ ਆ ਸਾਰੀ ਹਾਂਜੀ ਬਾਈ ਸਤਿ ਸ੍ਰੀ ਅਕਾਲ ਜੀ ਅਕਸ੍ਰੀਕਾਲ ਜੀ ਆਪਣਾ ਨਾਮ ਦੱਸ ਦਿਓ ਜੀ ਕਰਜੰਟ ਸਿੰਘ ਜੀ ਠੀਕ ਹੈ ਜੀ ਤੇ ਜਿਹੜੀਆਂ ਬਈ ਆਪਾਂ ਇਹ ਵੇੜਾ ਵੇਚਣ ਲੱਗੇ ਆਂਗੇ ਹਾਂਜੀ ਆਪਣੇ ਘਰ ਦੇ ਹੀ ਆ ਹਨਾ ਹਾਂਜੀ ਘਰ ਦੇ ਹੀ ਆ ਠੀਕ ਹੈ ਤੇ ਆਪਾਂ ਔਰਲੀ ਵਹਿੜ ਤੋਂ ਸ਼ੁਰੂ ਕਰ ਲਗੇ ਅੱਛਾ ਜੀ ਇਹਨੇ ਪਹਿਲੇ ਸੂਈ ਸੁਣਾ ਹਾਂ ਪਹਿਲੇ ਸੂਏ ਠੀਕ ਹੈ ਮੂੰਹੋਂ ਦੋ ਦੰਦਾਂ ਹਾਂਜੀ ਉਹ ਆਪਾਂ ਦੇਖ ਲਏ ਸੀਗੇ ਠੀਕ ਹੈ ਤੇ ਇਹਦੀ ਮਾਂ ਦਾ ਬਾਈ ਕਿੰਨਾ ਦੁੱਧ ਆਗਾ 26 ਕਿਲੋ 26 ਕਿਲੋ ਮਾਂ ਦਾ ਦੁੱਧ ਆਗਾ ਹਾਂ ਠੀਕ ਹੈ ਤੇ ਜਿਹੜੀ ਦੂਜੀ ਵਹਿੜ ਆ ਗਈ ਇੱਕੋ ਮਾਲ ਗਈਆਂ ਇਹ ਹਾਂ ਇੱਕੋ ਮਾਲ ਗਏ ਦੋਵੇਂ ਹਨਾ ਹਾਂਜੀ ਠੀਕ ਹੈ ਤੇ ਮਾਂ ਆਪਣੇ ਕੋਲ ਹੀ ਖੜੀ ਹੈ ਨਾ ਹਾਂਜੀ ਠੀਕ ਹੈ ਦੋਸਤੋ ਮਾਂ ਬਾਈਆਂ ਦੇ ਕੋਲ ਹੀ ਖੜੀ ਹੈਗੀ ਉਹਨਾਂ ਆਪਾਂ ਮੜੀ ਝਲਕ ਮਰਾ ਦਿੰਨੇ ਆਂਗੇ ਉਧਰ ਖੜੀ ਹੈਗੀ ਉਹ ਵੀ ਸਰਕਾਰੀ ਸੀਮੰਦੀ ਆ ਈਟੀਟੀ ਦੇ ਸੀਮੰਦੀ ਆਗੀ ਤੇ ਵਧੀਆ ਦੁੱਧ ਦਿੰਦੀ ਆ ਤੇ ਆਪ ਇਹ ਕਿਹੜੇ ਸੀਮੰਦੀਆਂ ਪਤਾ ਮੇਰੇ ਡਾਕਟਰ ਨੇ ਪੜਾਇਆ ਹੈ ਵਧੀਆ ਪਤੰਗੀ ਠੀਕ ਆ ਉਹ ਬਾਈਆਂ ਨੂੰ ਪਤਾ ਨਹੀਂ ਹੈਗਾ ਦੋਸਤੋ ਵੈਸੇ ਮੈਂ ਕਨਫਰਮ ਕਰ ਲਿਆ ਸੀਗਾ ਦੋਵੇਂ ਹੰਟਰ ਬੋਲਦੀਆਂ ਗੀਆਂ ਲਖਮੀ ਦਾਦੀ ਫਾਰਮ ਵਾਲਿਆਂ ਦੇ ਦੇਖੀਏ ਚਲੋ ਬਾਈਆਂ ਨੂੰ ਧਿਆਨ ਜਿੰਦੀ ਜਾਂਦਾਗਾ ਦੋਵੇਂ ਹੰਟਰ ਬੋਲਦੀਆਂ ਗੀਆਂ ਰੇਟ ਆਪਾਂ ਬਈ ਕਿੰਨਾ ਕਰਦੇ ਆ ਦਾ ਰੇਟ ਫੋਨ ਤੇ ਕਰਾਂਗੇ ਜੀ ਰੇਟ ਫੋਨ ਤੇ ਹੋ ਜੂਗਾ ਆਪਾਂ ਠੀਕ ਹੈ ਤੇ ਇਹਨੂੰ ਖੋਲ ਕੇ ਢੇਡਾ ਦਵਾ ਦਿਓ ਰੇਟ ਆ ਜਿਹੜਾ ਦੋਸਤੋ ਤੁਸੀਂ ਫੋਨ ਤੇ ਕਨਫਰਮ ਕਰ ਸਕਦੇ ਹੋ ਗੋਮਾ ਬੈੜਾਂ ਦਾ ਇਹ ਰ ਕਿਸੇ ਨੇ ਇਕੱਠਾਂਾਂ ਖਰੀਦਣੀਆਂ ਜਾਂ ਕਹਿ ਰ ਕਿਸੇ ਨੇ ਕੱਲੀ ਕੱਲੀ ਖਰੀਦਣੀਆਂ ਤੇ ਤੁਰਦੀ ਨਹੀਂ ਤੁਸੀਂ ਦੇਖ ਸਕਦੇ ਹੋ ਤਿਆਰੀ ਚੰਗੀ ਆ ਚੰਗੀ ਸਭੀ ਬਲੀ ਆ ਗਈ ਆਰਡਰ ਦੀ ਕੁਆਲਿਟੀ ਦੇਖ ਸਕਦੇ ਹੋ ਬਹੁਤ ਚੰਗੀ ਆ ਗਈ ਲੱਤਾਂ ਚੌੜੀਆਂ ਕਰ ਕਰ ਦਰਦੀਆਂ ਤੁਸੀਂ ਦੇਖ ਸਕਦੇ ਹੋ ਪੂਰਾ ਠੋਸ ਹਵਾਨਾ ਕੋਈ ਲਮਕਮ ਹਵਾਨਾ ਨਹੀਂ ਹੈਗਾਗਾ ਤੇ ਸਪੇਸ ਬਹੁਤ ਆ ਥਾਣਾ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਮੂਰ ਨੂੰ ਵੀ ਬਹੁਤ ਆ ਤੇ ਬੈਕ ਸਾਈਡ ਨੂੰ ਵੀ ਬਹੁਤ ਆ ਬਾਕੀ ਮੁੱਠੀ ਦੀ ਚਵਾਈ ਵਾਲੇ ਥਣ ਕੱਢੂਗੀ ਬਹੁਤ ਵਧੀਆ ਦੇਖੋ ਤਿਆਰੀ ਬਹੁਤ ਚੰਗੀ ਹੈਗੀ ਤੁਸੀਂ ਇਹਨੀ ਚਵਾਈ ਦੀ ਵੀ ਤੁਸੀਂ ਚੋ ਸਕਦੇ ਹੋ ਤੇ ਹੱਥੀਂ ਵੀ ਚੋ ਸਕਦੇ ਹੋ ਮੋਰ ਨੂੰ ਗਾੜੀ ਦੇਖ ਸਕਦੇ ਹੋ ਮੋਰ ਨੂੰ ਵੀ ਬਹੁਤ ਆਗੀ ਸਪੇਸ ਬਹੁਤ ਆਗੀ ਬਾਕੀ ਫੇਸ ਦੀ ਕੁਆਲਿਟੀ ਦੇਖ ਸਕਦੇ ਹੋ ਬਹੁਤ ਵਧੀਆ ਆਗੀ ਬਾਕੀ ਦਵਾਰੇ ਤੁਸੀਂ ਫੇਰ ਦੇਖ ਸਕਦੇ ਹੋ ਬੈਕ ਸਾਈਡ ਤੋਂ ਅਡਰ ਬਹੁਤ ਚੰਗਾ ਨੇ ਤਿਆਰ ਕਰਿਆ ਬਾਕੀ ਜੇ ਕੁਛ ਦਿਨ ਲੈ ਕੇ ਜਾਂਦੀ ਆ ਤਾਂ ਅਡਰ ਇਹਨੇ ਹੋਰ ਤਿਆਰ ਕਰ ਲੈਣਾ ਇਹਨੂੰ ਤੁਰਨਾ ਔਖਾ ਹੋ ਜੂਗਾ ਕਿੰਨੇ ਦਿਨ ਰਹਿੰਦੇ ਬਈ ਇਹਦੇ ਇਹ ਤਾਂ 8-9 ਦਿਨ ਤੋਂ ਟੈਨ ਪੂਰੇ ਹੋਣੇ ਆ ਤੇ ਠੀਕ ਹੈ ਮਤਲਬ ਪਏ ਆ ਮਤਲਬ 3-4 ਦਿਨ ਹਨਾ ਠੀਕ ਹੈ ਤੇ ਹੁਣ ਆਪਾਂ ਇਧਰ ਦੂਜੇ ਨੰਬਰ ਵਾਲੀ ਦੀ ਗੱਲ ਕਰ ਲਗੇ ਇਹਨੇ ਦੂਜੇ ਸੂਏ ਸੁਣਾ ਹਾਂ ਦੂਜੇ ਸੂਏ ਠੀਕ ਹੈ ਇਧਰ ਮੂਰੇ ਆ ਜਾਓ ਇਹਦੇ ਕਿੰਨੇ ਕ ਦਿਨ ਪਏ ਆ ਇਹ ਫਿਰ ਹੋਣਗੇ 10-12 ਦਿਨ 10-12 ਦਿਨ ਇਹਦੇ ਪਏ ਆ ਹਜੇ ਠੀਕ ਹੈ ਤੇ ਪਹਿਲਾ ਵਾਲੇ ਸੂਏ ਦੇ ਵਿੱਚ ਕਿੰਨਾ ਦੁੱਧ ਕੱਢਿਆ ਨੇ 19 ਕਿਲੋ ਪਹਿਲਾ ਵਾਲੇ ਸੂਏ ਦੇ ਵਿੱਚ 19 ਕਿਲੋ ਦੁੱਧ ਕੱਢਿਆ ਆਏ ਨੇ ਠੀਕ ਹੈ ਇਸ ਵਾਰ ਫਿਰ ਉਮੀਦ ਕਿੰਨੀ ਕਾ ਗਈ ਇਹ ਤਾਂ ਹੁਣ ਪਰਮਾਤਮਾ ਨੂੰ ਪਤਾ ਠੀਕ ਆ ਵੀ ਵਧੂਗੀ ਯਾਨੀ ਹਾਂ ਜੇ ਤੋਂ ਪਹਿਲੀ 19 20 ਦਿੱਤਾ ਹਨ ਠੀਕ ਆ ਵੀ ਇੰਨਾ ਕ ਤਾਂ ਮਤਲਬ 3-4 ਕਿਲੋ ਤਾਂ ਵਧੂਗੀ ਹੈਨਾ ਬਾਕੀ ਸੇਵਾ ਤੇ ਹੁੰਦਾ ਹੈਨਾ ਇਹਦਾ ਰੇਟ ਵੀ ਫੋਨ ਤੇ ਆ ਹਾਂ ਫੋਨ ਠੀਕ ਆ ਇਹਦਾ ਰੇਟ ਵੀ ਫੋਨ ਤੇ ਹੋ ਜੀ ਚੌਣ ਚਾਂਡ ਚ ਕੇ ਮੇਰੇ ਹੀ ਆ ਇਹ ਕੋਣ ਤੇ ਠੀਕ ਆ ਵਧੀਆ ਰਹੀ ਆ ਠੀਕ ਆ ਤੇ ਦੁੱਧ ਲੰਮਾ ਸਮਾਂ ਦੇਗੀ ਸੀ ਹਾਂ ਠੀਕ ਆ ਆਪ ਛੱਡੀ ਐ ਮਸੀਂ ਠੀਕ ਆ ਵੈਸੇ ਉਹ ਮੈਟਚ ਆਪਦਾ ਵੈਸੇ ਲੰਮਾ ਸਮਾਂ ਦੇ ਜਾਣਾ ਹੁੰਦਾਗਾ ਹੰਗਾ ਠੀਕ ਆ ਤੇ ਬਾਕੀ ਦੋਸਤੋ ਜਿਹੜਾ ਆਪਾਂ ਇਹਦੇ ਸੀਮਨ ਭੁੱਲ ਕੇ ਦੱਸਣਾ ਜਿਹੜਾ ਇਹਦੇ ਪਹਿਲੀ ਵਾੜ ਦੇ ਸੀਮਨ ਲੱਗਿਆ ਵਾ ਉਹ ਐਵੀਐਸ ਦੇ ਪਾਈਪਰ ਬੋਲ ਦਾ ਸੀਮਨ ਲੱਗਿਆ ਵਾ ਸੀਮਨ ਬਹੁਤ ਚੰਗਾ ਪੂਰਾ ਟਾਪ ਦਾ ਸੀਮਨ ਲੱਗਿਆ ਵਾ ਐਵੀਐਸ ਦੇ ਪਾਈਪਰ ਬੋਲ ਦਾ ਤੇ ਜਿਹੜਾ ਇਸ ਵਾੜ ਦੇ ਸੀਮਨ ਲੱਗਿਆ ਵਾ ਉਹ ਲੱਗਿਆ ਵਾ ਸਰਕਾਰੀ ਸੀਮਨ ਈਟੀਟੀ ਦਾ ਕਿਉਂਕਿ ਬੰਨਾਂ ਨੂੰ ਉਨੀ ਨੌਲੇਜ ਹੈ ਨਹੀਂ ਉੱਤੇ ਲਿਖਿਆ ਵਾ ਸੀ ਆਪਾਂ ਡਾਕਟਰ ਤੋਂ ਕਨਫਰਮ ਕਰਕੇ ਤੇ ਫੇਰ ਆਪਾਂ ਤੁਹਾਨੂੰ ਦੱਸ ਰਹੇ ਹਾਂਗੇ ਕਿ ਇਹਦੇ ਪਾਈਪਰ ਦਾ ਲੱਗਿਆ ਵੇ ਐਬੀਐਸ ਦਾ ਇਹਦੇ ਸਰਕਾਰੀ ਲੱਗਿਆ ਵਾ ਤੇ ਸੀਮਨ ਦੋਨਾਂ ਦੀ ਪੂਰੇ ਚੰਗੇ ਟਾਪ ਦੇ ਸੀਮਨ ਪੂਰੇ ਚੰਗੇ ਰਿਕਾਰਡ ਦੇ ਲੱਗੇ ਹੋਏ ਖੋਲ ਲਿਓ ਇਹਦਾ ਵੀ ਆਪਾਂ ਜਿਹੜਾ ਦਬਾ ਦਿੰਦੇ ਆ ਤਰਤੀ ਤੋਂ ਤੁਸੀਂ ਜੱਜਮੈਂਟ ਕਰ ਲਿਓ ਇਹਦੇ ਤਕਰੀਬਨ 10 11 ਦਿਨ ਪਏ ਆ ਮੈਂ ਇਹਦਾ ਵੀ ਦਿਨ ਇਹ ਹੋਰ ਲੈ ਜੂਗੀ ਉੱਥੇ ਵੱਧ ਲੈ ਜੂਗੀ ਤਿਆਰੀ ਇਹਨੇ ਵੀ ਸਟਾਰਟ ਕਰਤੀ ਹੈਗੀ ਤੇ ਚੰਗੀ ਸੰਭਿ ਭਲੀ ਹੈ ਵੀ ਇਹ ਥਾਣਾ ਉਸ ਵੈਡੰਗ ਉਹਦੇ ਵੀ ਬਹੁਤ ਚੰਗੇ ਹੈਗੇ ਮੈਦਾ ਵੀ ਲੇਵਾ ਮੂਰ ਨੂੰ ਵੀ ਚੰਗਾ ਕੱਢੂਗੀ ਤੇ ਬੈਗ ਨੂੰ ਵੀ ਤੇ ਸਪੇਸ ਬਹੁਤ ਆ ਥਾਣਾ ਦੇ ਵਿੱਚ ਤੇ ਥਾਣਾ ਦਾ ਸਾਈਜ਼ ਵੀ ਬਹੁਤ ਵਧੀਆ ਤੁਸੀਂ ਦੇਖ ਸਕਦੇ ਹੋ ਇਹਦੇ ਤੋਂ ਵੀ ਚੰਗੀ ਮੀਤ ਆ ਗਈ ਪਹਿਲਾਂ ਸੁਏ ਦੇ ਵਿੱਚ 19 20 ਦੇ ਲਗਭਗ ਇਹਨੇ ਦੁੱਧ ਦਿੱਤਾਗਾ ਤੇ ਬਾਕੀ ਤੁਸੀਂ ਆਪ ਦੀ ਸਮਝ ਵਰਤ ਸਕਦੇ ਹੋ ਵੀ ਦੂਜੇ ਸੁਏ ਕਿੰਨਾ ਦੁੱਧ ਦੇ ਦੂਗੀ ਜੋ ਵੀ ਬਾਈਆਂ ਨੇ ਕਨਫਰਮ ਨਹੀਂ ਕਰਿਆ ਅਗਲਾ ਆਪ ਦੀ ਸਮਝ ਦੇ ਨਾਲ ਲੈ ਜੇ ਬਾਕੀ ਸੇਵਾ ਤੇ ਵੀ ਹੁੰਦਾ ਗਾਈਆਂ ਦਾ ਜੇ ਆਪਾਂ ਸੇਵਾ ਕਰਾਂਗੇ ਤਾਂ ਦੁੱਧ ਵੱਧ ਵੀ ਦੇਣਗੀਆਂ ਜੇ ਘਟਾ ਕਰਾਂਗੇ ਤਾਂ ਘਟ ਜਾਣਗੀਆਂ ਤੇ ਬਾਕੀ ਬਿਹੜਾਂ ਦੋਨੋਂ ਹੀ ਚੰਗੀਆਂ ਘਰੇਲੂ ਬਿਹੜਾਂਆਂ ਤੁਸੀਂ ਆਪ ਦੀ ਫੋਟੋ ਤਸੱਲੀ ਕਰਕੇ ਖਰੀਦ ਸਕਦੇ ਹੋਗੇ ਚੰਗੇ ਸੀਮਨ ਨੇ ਦੋਵੇਂ ਬਾਕੀ ਤੁਸੀਂ ਆ ਕੇ ਤਸੱਲੀ ਕਰ ਲਿਓ ਰੇਟ ਹੈ ਜਿਹੜਾ ਫੋਨ ਦੇ ਉੱਤੇ ਆ ਤੋੜ ਕੇ ਦਿਖਾ ਦਿਆਂਗਾ ਡਿਟੇਲ ਆਪਾਂ ਤੁਹਾਨੂੰ ਸਾਰੀ ਲੈਤੀ ਆ ਇਹਨਾਂ ਦੀ ਕੋਈ ਗੱਲਬਾਤ ਰਹਿ ਜਾਂਦੀ ਆ। ਵੀਰੇ ਤਾਉ ਤੁਸੀਂ ਕਰ ਸਕਦੇ। ਆ ਕੇ ਤੁਸੀਂ ਤਸੱਲੀ ਕਰ ਲਿਓ ਤੇ ਫੋਨ ਤੇ ਵੀ ਤੁਸੀਂ ਪੁੱਛ ਸਕਦੇ ਹੋ ਕਿ ਇਹ ਕੋਈ ਗੱਲਬਾਤ ਰਹਿ ਜਾਂਦੀ ਹੈਗੀ। ਯਾਰੀ ਫੋਲ ਤਸੱਲੀ ਕਰਕੇ ਖਰੀਦ ਸਕਦੇ ਹੋ ਬਹਿਣਾ ਚੰਗੀਆਂ ਸਾਫ ਸੁਥਰੀਆਂਆਂ ਗਈਆਂ ਸਾਰੇ ਪੱਖਾਂ ਤੋਂ। ਬਾਕੀ ਪਾਸ ਤੁਸੀਂ ਕਰਨੀਆ। ਵੀਡੀਓ ਦੇ ਵਿੱਚ ਐਂਡ ਤੱਕ ਜੋੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ।